ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਅੱਜ ਫਿਰ ਭਾਰਤ ਦੀ ਸਿਆਸਤ ਦੇ ਵਿੱਚ ਇੱਕ ਹਲਚਲ ਮਚ ਗਈ ਹੈ, ਕਿਉਂਕਿ ਭਾਜਪਾ ਦੇ ਨਵੇਂ ਬਣੇ ਸਾਂਸਦ ਨੇ ਕੁਝ ਅਜਿਹਾ ਕਹਿ ਦਿੱਤਾ ਜਿਸ ਦੇ ਨਾਲ ਭਾਰਤ ਦੀ ਸਿਆਸਤ ਦੇ ਵਿੱਚ ਹਲਚਲ ਜਾਂ ਕਹਿ ਦਈਏ ਬਵਾਲ ਮਚਿਆ ਹੋਇਆ ਹੈ। ਦੱਸ ਦਿੰਦੇ ਹਾਂ ਬਿਆਨ ਕੀ ਹੈ। Rahul Gandhi ਨੂੰ ਸੰਸਦ ਦੇ ਅੰਦਰ ਬੰਦ ਕਰਕੇ ਥੱਪੜ ਮਾਰਨੇ ਚਾਹੀਦੇ ਨੇ, ਭਾਜਪਾ ਵਿਧਾਇਕ ਦਾ ਵਿਵਾਦਤ ਬਿਆਨ। ਦੱਸ ਦਈਏ ਕਿ ਇਹ ਬਿਆਨਬਾਜ਼ੀ ਕੀਤੀ ਗਈ ਹੈ ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਭਰਤ ਸ਼ੈਟੀ ਦੇ ਦੁਆਰਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ Rahul Gandhi ਨੇ ਜਦੋਂ ਪਹਿਲਾ ਦਿਨ ਲੋਕ ਸਭਾ ਦੇ ਸੈਸ਼ਨ ਦਾ ਸ਼ੁਰੂ ਹੋਇਆ ਸੀ, ਵਿਰੋਧੀ ਧਿਰ ਹੁਣ ਮਜ਼ਬੂਤ ਹੈ, ਐਲਓਪੀ ਹੁਣ ਮਜ਼ਬੂਤ ਹੈ ਅਤੇ ਵਿਰੋਧੀ ਧਿਰ ਦੇ ਹੁਣ ਨੇਤਾ ਨੇ Rahul Gandhi. ਜੇ ਨੇਤਾ Rahul Gandhi ਜੇ ਸਵਾਲ ਜਵਾਬ ਨਹੀਂ ਕਰਨਗੇ ਐਜ਼ ਏ ਵਿਰੋਧੀ ਧਿਰ ਦੇ ਨੇਤਾ ਵਜੋਂ ਤੇ ਹੁਣ ਕਰੇਗਾ। Rahul Gandhi ਆਪਣੇ ਨਾਲ ਕੁਝ ਤਸਵੀਰਾਂ ਲੈ ਕੇ ਗਿਆ ਸੀ, ਉਹਨਾਂ ਦੇ ਵਿੱਚੋਂ ਇੱਕ ਤਸ-, ਤਸਵੀਰ ਸੀ ਸ਼ਿਵਜੀ ਦੀ, ਭਗਵਾਨ ਸ਼ਿਵ ਦੀ। ਉਸ ਨੇ ਤੀਸਰੀ ਅੱਖ ਬਾਰੇ ਕਿਹਾ ਸੀ ਕਿ ਭਗਵਾਨ ਸ਼ਿਵ ਦੀ ਤੀਸਰੀ ਨੇਤਰ ਕਿਵੇਂ ਖੁੱਲਦਾ ਹੈ। ਇਸ ਨੂੰ ਲੈ ਕੇ ਬੜੀ ਵੱਡੀ ਬਿਆਨਬਾਜ਼ੀ ਕੀਤੀ ਹੈ। ਉਹਨਾਂ ਨੇ ਕਿਹਾ ਇਹ ਬਿਆਨਬਾਜ਼ੀ ਕਿਉਂ ਕੀਤੀ ਗਈ? ਭਰਤ ਸ਼ੈਟੀ ਨੇ ਕਿਹਾ Rahul Gandhi ਨੂੰ ਸੈਂਸ ਨਹੀਂ ਹੈ, Rahul Gandhi ਨੂੰ ਅਕਲ ਨਹੀਂ ਹੈ, Rahul Gandhi ਨੂੰ ਹਿੰਦੂ ਧਰਮ ਦੀ ਮਾਨ ਮਰਿਆਦਾ ਦਾ ਖਿਆਲ ਰੱਖਣਾ ਚਾਹੀਦਾ ਹੈ। ਉਹਨਾਂ ਨੇ ਕਿਹਾ ਕਿ ਅਜਿਹੇ ਨੇਤਾ ਨੂੰ ਜਾਂ ਅਜਿਹੇ ਸਾਂਸਦ ਨੂੰ ਸੰਸਦ ਦੇ ਕਿਸੇ ਕਮਰੇ ਦੇ ਵਿੱਚ ਬੰਦ ਕਰਕੇ ਥੱਪੜ ਮਾਰਨੇ ਚਾਹੀਦੇ ਨੇ। ਉਹਨਾਂ ਨੇ ਕਿਹਾ ਜਦੋਂ ਇਹ Rahul Gandhi Gujarat ਦੇ ਵਿੱਚ ਆਉਂਦੇ ਨੇ ਤਾਂ ਉਦੋਂ ਤਾਂ ਕਹਿੰਦੇ, ਉਸ ਟਾਈਮ ਕਹਿੰਦੇ ਨੇ ਕਿ ਮੈਂ ਤੇ ਸ਼ਿਵ ਦਾ ਪੁਜਾਰੀ ਹਾਂ, ਲੇਕਿਨ ਹੁਣ ਵਿਵਾਦਤ ਟਿੱਪਣੀ ਕਿਉਂ? ਹਾਲਾਂਕਿ ਕੋਈ ਖਾਸ ਗੱਲ ਕੀਤੀ ਨਹੀਂ Rahul Gandhi ਨੇ। ਜਦੋਂ ਲੋਕ ਸਭਾ ਦਾ ਫਸਟ ਡੇ ਫਸਟ ਸੈਸ਼ਨ ਚੱਲ ਰਿਹਾ ਸੀ, ਉਹਨੇ ਜਸਟ ਨਾ ਹੀ ਹਿੰਦੂਆਂ ਨੂੰ ਟਾਰਗੇਟ ਕੀਤਾ, ਕਿਉਂਕਿ ਉਸ ਦੇ ਸ਼ਬਦਾਂ ਨੂੰ ਜਿਹੜਾ ਹੈ ਤੋੜ ਅਤੇ ਮਰੋੜ ਕੇ ਭਾਰਤ ਦੇ ਲੋਕਾਂ ਦੇ ਸਾਹਮਣੇ ਪੇਸ਼ ਕੀਤਾ ਜਾ ਰਿਹਾ ਹੈ। ਉਹਨੇ ਜਸਟ ਐਗਜ਼ਾਮਪਲ ਦਿੱਤੀ ਹੈ ਕਿ ਭਾਰਤ ਦੇ ਲੋਕਾਂ ਨੂੰ ਹਿੰਦੂਆਂ ਤੋਂ ਖਤਰਾ ਨਹੀਂ, ਲੇਕਿਨ ਭਾਰਤ ਦੇ ਲੋਕਾਂ ਨੂੰ ਭਾਰਤੀ ਜਨਤਾ ਪਾਰਟੀ ਨੂੰ ਖਤਰਾ ਹੈ। ਇਸ ਲਈ ਉਹਨਾਂ ਨੇ ਸਾਰੇ ਹੀ ਮਤਲਬ ਪੀਰ ਪੈਗੰਬਰਾਂ ਦੇ ਫੋਟੋਸ਼ਾਪ ਕੀਤੇ ਚਲਦੇ ਰਾਜ ਸਭਾ ਦੇ ਸੈਸ਼ਨ ਦੇ ਵਿੱਚ। ਇਸ ਨੂੰ ਲੈ ਕੇ ਭਰਤ ਸ਼ੈਟੀ ਨੇ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਵਿਧਾਇਕ ਨੇ, ਉਹਨਾਂ ਦਾ ਪਾਰਾ ਗਰਮ ਹੋ ਗਿਆ ਜਾਂ ਕਹਿ ਦਈਏ ਆਊਟ ਆਫ ਕੰਟਰੋਲ ਹੋ ਗਏ, ਆਪਣੇ ਸ਼ਬਦਾਂ ਨੂੰ ਆਪਣੇ ਵੱਸ ਵਿੱਚ ਨਹੀਂ ਰੱਖ ਸਕੇ। ਉਹਨਾਂ ਨੇ ਸਿੱਧਾ ਹੀ Rahul Gandhi ਨੂੰ ਕਹਿ ਦਿੱਤਾ ਕਿ ਇਹਨੂੰ ਸੰਸਦ ਦੇ ਵਿੱਚ ਬੰਦ ਕਰਕੇ ਥੱਪੜ ਮਾਰਨੇ ਚਾਹੀਦੇ ਨੇ।
ਚਾਹੇ ਕੋਈ ਵੀ ਹੈ, ਚਾਹੇ ਕਿਸੇ ਵੀ ਪਾਰਟੀ ਦੇ ਨੇ, ਤੁਹਾਡੇ ਜ਼ਿੰਦਗੀ ਦੇ ਫਲਸਫੇ, ਤੁਹਾਡੇ ਜ਼ਿੰਦਗੀ ਦੇ ਤਜਰਬੇ ਅਲੱਗ ਹੋ ਸਕਦੇ ਨੇ, ਲੇਕਿਨ ਚਾਹੇ ਉਹ ਭਾਰਤੀ ਜਨਤਾ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਕੋਈ ਵੀ ਖੇਤਰੀ, ਚਾਹੇ ਨੈਸ਼ਨਲ, ਚਾਹੇ ਇੰਟਰਨੈਸ਼ਨਲ ਪਾਰਟੀ ਹੈ, ਲੇਕਿਨ ਇਹਨਾਂ ਬਿਆਨਬਾਜ਼ੀਆਂ ਤੋਂ ਬਾਜ਼ ਆਉਣਾ ਚਾਹੀਦਾ ਹੈ, ਚਾਹੇ ਉਹ ਐਮ ਐਲ ਏ ਹੋਣ, ਚਾਹੇ ਉਹ ਚਾਹੇ ਉਹ ਮੈਂਬਰ ਆਫ ਪਾਰਲੀਮੈਂਟ ਹੋਣ। ਅਜਿਹੇ ਬਿਆਨ ਕਰਨਾ ਇੱਕ ਵਿਰੋਧੀ ਧਿਰ ਦੇ ਨੇਤਾ, ਸਾਬਕਾ ਪ੍ਰਧਾਨ ਵੀ ਨੇ ਕਾਂਗਰਸ ਪਾਰਟੀ ਦੇ, ਕੀ ਉਹਨਾਂ ਦੇ ਮਨ ਨੂੰ ਠੇਸ ਨਹੀਂ ਪਹੁੰਚੀ ਹੋਵੇਗੀ? ਆਉਣ ਵਾਲੇ ਦਿਨਾਂ ਦੇ ਵਿੱਚ Rahul Gandhi ਕੀ ਪਲਟਵਾਰ ਕਰਦੇ ਨੇ ਭਰਤ ਸ਼ੈਟੀ ਦੇ ਬਿਆਨਬਾਜ਼ੀ ਤੇ, ਇਹ ਤਾਂ ਆਉਣ ਵਾਲੇ ਦਿਨ ਹੀ ਦੱਸਣਗੇ। ਧੰਨਵਾਦ।